ਤਸਵੀਰਾਂ ਲੁਧਿਆਣਾ ਸਿਵਲ ਹਸਪਤਾਲ ਦੇ ਬਾਹਰ ਦੀਆਂ ਨੇ, ਜਿੱਥੇ ਕਿ ਦੋਵਾਂ ਧਿਰਾਂ ਨਸ਼ੇ ਦੇ ਹਾਲਾਤ ਵਿੱਚ ਆਪਸ 'ਚ ਭਿੜ ਗਈਆਂ। ਉਧਰ ਹੀ ਇਹਨਾਂ ਦੋਵਾਂ ਧਿਰਾਂ ਨੂੰ ਛੁਡਾਉਣ ਆਏ ਲੋਕਾਂ ਨੇ ਕਿਹਾ ਕਿ ਰੋਜ਼ਾਨਾ ਹੀ ਇੱਥੇ ਨਸ਼ੇ ਦੇ ਹਾਲਾਤ ਵਿੱਚ ਲੋਕ ਲੜਦੇ ਨੇ, ਜਿਸ ਕਾਰਨ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ ਹੈ। ਕਿਹਾ ਕਿ ਇਸ ਬਾਰੇ ਪੁਲਿਸ ਨੂੰ ਧਿਆਨ ਦੇਣ ਦੀ ਜ਼ਰੂਰਤ ਹੈ ਤਾਂ ਕਿ ਅਜਿਹੇ ਅਨਸਰਾਂ ਨੂੰ ਸਲਾਖਾਂ ਪਿੱਛੇ ਭੇਜਿਆ ਜਾ ਸਕੇ। ਉਧਰ ਹੀ ਇਸ ਘਟਨਾ ਦੀ ਮੌਕੇ ਦੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਦੋਵੇਂ ਧਿਰਾਂ ਆਪਸ ਦੇ ਵਿੱਚ ਭਿੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਕਰਕੇ ਇਹ ਨਸ਼ਾ ਕਰਕੇ ਧੱਕਾਸ਼ਾਹੀ ਕਰਦੇ ਰੋਡ ਦੇ ਉੱਤੇ, ਇਹੀ ਜਾਮ ਲਾਉਂਦੇ, ਇਹੀ ਦਾਰੂ ਪੀ ਕੇ ਜਾਮ ਲਾਉਂਦੇ ਰੋਡ ਤੇ, ਇਹੀ ਐਕਸੀਡੈਂਟ ਕਰਾਉਂਦੇ ਜੀ।
ਕੀ ਮਾਮਲਾ?
ਰੱਜੇ ਪਏ ਨਸ਼ੇ ਨਾਲ, ਇਹੀ ਐਕਸੀਡੈਂਟ ਕਰਾਉਂਦੇ ਆ, ਇਹੀ ਪ੍ਰੋਬਲਮ ਆ ਜੀ।
ਕੀ ਹੈ ਇਹਨੂੰ?
ਨਸ਼ੇ ਵਿੱਚ, ਦਾਰੂ ਦਾਰੂ ਵਿੱਚ ਦਾਰੂ ਪੀਤੀ ਹੋਈ ਆ। ਹੱਥ ਜੋੜ ਕੇ ਬੇਨਤੀ ਆ, ਇਹਨਾਂ ਨੂੰ ਥਾਣੇ ਬੰਦ ਕੀਤਾ ਜਾਵੇ।
ਇਹ ਕੀ ਕੀਤਾ ਕੀ ਸੀ ਇਹਨਾਂ ਨੇ?
ਇਹ ਦਾਰੂ ਪੀਤੀ ਹੋਈ ਆ, ਆਪਸ ਵਿੱਚ ਲੜਦੇ ਪਏ, ਪਰੇਸ਼ਾਨੀ ਦਿੰਦੇ ਲੋਕਾਂ ਨੂੰ।
ਉਹਨਾਂ ਨੂੰ ਵੀ ਲੜ ਰਹੇ।
ਉਹਨਾਂ ਨਾਲ ਵੀ ਲੜਦੇ ਪਏ ਆ।
ਦਾਰੂ ਪੀ ਕੇ ਵੀਰੇ ਕਰਦੇ ਬਦਮਾਸ਼ੀ।
ਆਈ ਲੁੱਟ ਖੋਹ ਹੁੰਦੀ ਹੈ ਜੀ।
ਕਰਦੇ ਆ, ਬਿਲਕੁਲ ਕਰਦੇ ਆ।
ਆਹ ਮੁੰਡਾ ਸਟੋਨ ਲੱਗਾ ਤੇ ਬਿਨਾ ਮਾਰਦੀ ਨੇ ਆਏ, ਇਹਦੇ ਨਜਾਇਜ਼।
ਅਸੀਂ ਛੁਡਾਉਣਾ ਹੈ ਵੀਰੇ ਇਹਦੇ।
ਸਾਡੇ ਬੰਦੇ ਦੇ ਹੀ ਮਾਰ।
ਉਹ ਵੀਰੇ, ਅਸੀਂ ਤਾਂ ਸਾਡੀ ਗੱਡੀਆਂ ਲੱਗੇ, ਅਸੀਂ ਤਾਂ ਦੇਖ ਕੇ ਆਏ ਕਿ ਚੱਲ ਜਨਾਨੀ ਨਾਲ ਐਵੇਂ ਲੜਨਾ ਪੈਣ ਗਏ ਨਾ, ਅਸੀਂ ਚੜਾਣਾ, ਉਹ ਸਾਲਾ ਸਾਨੂੰ ਵੀ ਗਾਲਾਂ ਕੱਢ ਰਿਹਾ, ਮਾਰਦਾ ਪਿਆ ਸਾਨੂੰ ਵੀ ਅੱਗੋਂ। ਇਹ ਚੰਗੀ ਗੱਲ ਥੋੜੀ ਆ ਵੀਰੇ। ਉਹ ਨਸ਼ਾ ਹੀ ਕੀਤਾ, ਤੁਹਾਡੇ ਸਾਹਮਣੇ ਹੀ ਆ ਯਾਰ, ਨਸ਼ਾ ਹੀ ਕੀਤਾ, ਹੋਰ ਕੀ ਆ? ਐਦਾਂ ਥੋੜੀ ਚੰਗਾ ਲੱਗਦਾ ਯਾਰ। ਲਾ- ਸਾਡੇ ਵੀ ਘਰ ਦੇ ਆਂਦੇ, ਕਿਸੇ ਹੋਰ ਦੀ ਫੈਮਿਲੀ ਵੀ ਆ ਸਕਦੀ ਆ, ਇਹ ਕੋਈ ਲੁੱਟ ਥੋੜੀ ਪਈ ਆ। ਜਿਹੜਾ ਰੋਕ ਰਿਹਾ ਭਲੇ ਮਾਨਸੀ ਨਾ ਇਹਦਾ, ਉਹਨੂੰ ਵੀ ਹੁਣ ਗੰਦੀ ਲੈਂਗੁਏਜ ਬੰਦਾ ਮਾਈਕ ਤੇ ਬੋਲ ਨਹੀਂ ਸਕਦਾ, ਉਹ- ਉਹਨੂੰ ਵੀ ਬਦਤਮੀਜ਼ੀ ਕਰ। ਵੀਰੇ, ਸਰਕਾਰ ਨੂੰ ਸੁਨੇਹਾ ਕੀ ਦੇਣਾ? ਗੰਦੇ ਨਾਲ ਠੱਲ ਪਾਓ ਇਹਨਾਂ ਦੇ। ਜਿਹੜੇ ਨਹੀਂ ਕਰਦੇ ਉਹਨੂੰ ਚੱਕ ਕੇ ਲੈ ਜਾਂਦੇ, ਜਿਹੜਾ ਕੁਝ ਕਰਦਾ ਨਹੀਂ ਉਹਨੂੰ ਏਦਾਂ ਹੀ ਘੁੰਮਦੇ।
ਹੁਣ ਭੱਜ ਗਏ?
ਵੀਰੇ, ਜਿਹੜੇ ਗਲਤ ਕੰਮ ਕਰਦੇ ਉਹਨਾਂ ਨੂੰ ਇਹ ਚੱਕਦੇ ਨਹੀਂ ਪੁਲਿਸ, ਠੀਕ ਆ? ਆਹ ਜਿਹੜੇ ਗਲਤ ਕਰਦੇ ਇਹਨਾਂ ਨੂੰ ਚੱਕੋ।
ਨਹੀਂ, ਹੁਣ ਬੰਦੇ ਭੱਜ ਗਏ ਜਾਂ ਪੁਲਿਸ?
ਵੀਰੇ, ਹੁਣ ਪਤਾ ਨਹੀਂ ਕਿੱਥੇ ਗਏ, ਕਿੱਥੇ ਨਹੀਂ।
ਉਹ ਖੜਾ, ਉਹ ਪਰਲੀ ਸਾਈਡ ਖੜਾ ਬੰਦਾ।
ਇਹ ਭਾਈ
ਉਹ ਦੇਖੋ, ਉਹਦੇ ਉਹ ਲੜ ਰਹੇ ਆ ਸਾਥ, ਦੇਖ ਲੈ, ਕੈਮਰਾ ਘੁਮਾ ਲਓ।
ਪੁਲਿਸ ਨੂੰ ਦੱਸਿਆ ਵੀ ਇੱਥੇ ਗਲਤ?
ਉਹ ਵੀਰੇ, ਇਹ ਤਾਂ ਹੁਣੇ ਦੇਖ ਕੇ ਤੁਹਾਡੇ ਸਾਹਮਣੇ ਆਏ ਆ, ਰੋਕਣ ਆਏ ਆ ਕਿ ਜਨਾਨੀ ਨਾਲ ਆ, ਇੱਟਾਂ ਚੱਕ ਚੱਕ ਕੇ ਮਾਰ ਰਹੇ ਇੱਕ ਦੂਜੇ ਨੂੰ। ਉਹ ਉਹ ਗੱਡੀਆਂ ਖੜੀਆਂ ਕਿਸੇ ਦੀ ਗੱਡੀ ਵੀਰੇ, ਗੱਡੀਆਂ ਖੜੀਆਂ ਨੇ, ਗੱਡੀਆਂ ਕਿਸੇ ਟੁੱਟਦੀ ਕਿੱਥੋਂ?
ਦੇ ਵੱਜ ਵੀ ਸਕਦੀ ਸੀ।
ਕਿਰਾਏ ਤੇ ਗੱਡੀਆਂ ਚਲਾਉਂਦੇ, ਕਿੱਥੋਂ ਨੁਕਸਾਨ ਭਰਨੇ ਆ? ਲੱਖਾਂ ਦੀਆਂ ਗੱਡੀਆਂ ਨੇ, ਕਿੱਥੋਂ ਨੁਕਸਾਨ ਭਰਨਾ? ਮੰਗ ਕਰਨਾ ਕਿ ਵੀਰੇ, ਇਹੋ ਜਿਹੇ ਗੰਦ ਨੂੰ ਕੰਟਰੋਲ ਕੀਤਾ ਜਾਵੇ। ਅਸੀਂ ਹੋਰ ਕੀ ਚਾਹੀਦਾ ਸਾਨੂੰ? ਅਸੀਂ ਤਾਂ ਆਪਣਾ ਕੰਮ ਕਰਨ ਵਾਲੇ, ਮਿਹਨਤ ਕਰਨ ਵਾਲੇ ਬੰਦੇ ਆ ਵੀਰੇ, ਠੀਕ ਆ? ਗਲਤ ਬੰਦੇ ਨੂੰ ਚੱਕੋ ਤਾਂ ਜੋ ਗੰਦ ਨਾ ਪਵੇ, ਠੀਕ ਆ? ਸਾਰੇ ਕੰਮ ਕਰਨ ਆਉਂਦੇ ਆ, ਜਿਹੜੇ ਵਿੱਚ ਨਹੀਂ ਕਰਨ ਦੇ ਕੁਝ ਗਲਤ, ਉਹ ਵੀ ਰਗੜੇ ਜਾਂਦੇ ਫਿਰ ਇਦਾਂ ਦੇ ਬੰਦਿਆਂ 'ਚ ਵੀਰੇ।